啊，对对对。 ਜੀ ਜੀ ਜਿੰਦਰਜੀ ਨਮਸਕਾਰ ਜੀ ਉੱਚ ਬਰਕਾ ਉੱਚ ਐਂਡ ਕੀ ਅੱਜ ਪ੍ਰੋਗਰਾਮ ਹੈ ਜਿਹੜਾ ਛਨੀ ਮੰਦਰ ਤੋਂ ਉਗੜ ਦੇ ਵਿੱਚ ਹਾਂ ਜੀ ਛਨੀ ਮੰਦਰ ਦਾ ਪ੍ਰੋਗਰਾਮ ਹੈ ਜੱਡੇ ਉਹ ਛਨੀ ਜਨਮ ਦਿਨ ਮਨਾਉਂਦੇ ਅਸੀਂ ਹਰ ਸਾਲ ਠੀਕ ਹੈ ਜੀ ਜਦ ਦੀ ਮੂਰਤੀ ਸਥਾਪਨਾ ਕਰੀ ਹੈ ਠੀਕ ਹੈ ਜਿਤਨੇ ਵੀ ਸਾਡੀ ਬਰਾਦਰੀ ਦੇ ਨੇ ਸਾਰੇ ਰਲ ਮਿਲ ਕੇ ਅਸੀਂ ਕਰਦੇ ਹਾਂ ਹਰ ਤਕਰੀਬਨ ਤਿਹਾਰ ਜਿਤਨੇ ਵੀ ਹੁੰਦੇ ਨੇ ਸਾਰੇ ਮਨਾਉਂਦੇ ਅਸੀਂ ਉਹ ਠੀਕ ਹੈ ਜੀ ਸਾਰਾ ਲੰਗਰ ਲਾਇਆ ਵਾ ਜੀ ਅੱਜ ਜੀ ਪਹਿਲਾਂ ਫੱਡੀ ਚੌਲ ਦਾ ਲਾਇਆ ਸੀਗਾ ਜੀ ਠੀਕ ਹੈ ਹੁਣ ਜਲੇਬੀਆਂ ਦੇ ਲਾਇਆ ਹੋਏ ਜੀ ਸਕੇਚ ਚੱਲ ਰਹੀ ਹੈ ਜੀ ਠੀਕ ਹੈ ਹਾਂਜੀ ਦੁੱਧ ਚ ਸ਼ਰਬਤ ਪਾ ਕੇ ਅੱਜ ਬੰਡਿਆ ਗਿਆ ਠੀਕ ਹੈ ਸਕੇਚ ਬਣਾਈ ਸਾਰੇ ਸਨੇਹੀ ਜੀ ਮਹਾਰਾਜ ਦਾ ਸਾਲ ਬਾਅਦ ਬਰਥਡੇ ਆਂਦਾ ਹੈ ਉਸੇ ਬਰਥਡੇ ਦੇ ਨਾਲ ਸਾਰੀ ਬਰਾਦਰੀ ਮਿਲ ਕੇ ਠੀਕ ਹੈ ਸਾਰੀ ਬਰਾਦਰੀ ਤੋਂ ਵੀ ਬਰਾਦਰੀ ਮਿਲ ਕੇ ਨਾ ਇਹ ਸਾਰਾ ਕੰਮ ਕਰ ਰਹੇ ਨੇ ਹਾਂਜੀ ਗ੍ਰੀਸ਼ਣ ਬੁਵਾ ਜੀ ਅੱਜ ਸੇਵਾ ਕਰ ਰਹੇ ਹਾਂ ਕੀਚੇ ਦੀ ਸੇਵਾ ਜੈ ਸ਼੍ਰੀ ਮਹਾਰਾਜ ਜੀ ਅੱਜ ਜਿਵੇਂ ਸਾਰਿਆਂ ਨੂੰ ਪਤਾ ਸ਼ਨੀ ਜੀ ਦੀ ਆ ਸ਼ਨੀ ਜੀ ਦਾ ਜਿਹੜਾ ਮੁਸਫਾ ਦੀ ਮਨਾਇਆ ਜਾ ਰਿਹਾ ਔਰੇ ਮੰਦਰ ਦੇ ਵਿੱਚ ਉਹਦੀਓ ਸੇਵਾ ਲੱਗਿਆ ਹੋਇਆ ਅੱਜ ਸ਼੍ਰੀ ਮਹਾਰਾਜ ਜੀ ਦੀ ਕਿਰਪਾ ਨਾਲ ਠੀਕ ਹੈ ਕਾਦਾ ਕਾਦਾ ਲੰਗਰ ਹੈ ਸਾਰਾ ਸੂਰੇ ਚੱਲ ਰਿਹਾ ਜੀ ਕੜੀ ਚੌ ਦਾ ਲੰਗਰ ਚੱਲ ਗਿਆ ਸੀ ਸਮਾਜ ਵੱਲੋਂ ਤੇ ਆ ਜਾ ਸਾਡੇ ਪੇਰ ਮੈਂ ਜਗਦੀਸ਼ ਜੀ ਤੇ ਰਜੇਸ਼ ਕੁਆਰ ਟੀ 2 ਜੀ ਨੇ ਤੇ ਉਹਨਾਂ ਦੇ ਹੋਕ ਨਾਲ ਉਹਰੇ ਜਲੇਬੀਆਂ ਦਾ ਤੇ ਮਿੱਠੇ ਦੁੱਧ ਦਾ ਸ਼ਕਾਇਜ ਦਾ ਸੇਵਾ ਚੱਲ ਰਹੀ ਹੈ ਠੀਕ ਹੈ ਠੀਕ ਹੈ ਨਾ